ਦੱਸਣਾ ਚਾਹੁੰਦਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ, ਅਸੀਂ ਉਹ ਪੂਰਾ ਕਰਾਂਗੇ, ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ। ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਬਲਹਾਰੀ ਹੈ। ਪਰ ਅੱਜ ਇੱਕ ਗੱਲ ਤੁਸੀਂ ਵੀ ਸਾਬਤ ਕਰਤੀ ਤੇ ਤੁਸੀਂ ਮੇਰੇ ਬਾਰੇ ਵੀ ਸੋਚਦੇ ਹੋਵੋਗੇ ਕਿ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਤੂਫਾਨ ਆਵੇ, bhagwant mann ਤੁਹਾਡੇ ਨਾਲ ਖੜਾ ਰਹੂਗਾ। ਕੋਈ ਹੋਰ ਹੁੰਦਾ, ਕੋਈ ਹੋਰ ਪਾਰਟੀ ਵਾਲਾ ਹੁੰਦਾ, ਉਹਨੂੰ ਸਿਕਿਉਰਿਟੀ ਵਾਲੇ ਬੁਲਟ ਪ੍ਰੂਫ ਗੱਡੀ 'ਚ ਬਿਠਾ ਕੇ ਹੁਣ ਨੂੰ ਲੈ ਜਾਂਦੇ ਵੀ ਇੱਥੇ ਖਤਰਾ ਹੈ। ਕੀ ਗੱਲ ਬਈ, ਮੈਂ ਤੁਹਾਨੂੰ ਇਦਾਂ ਤੂਫਾਨ 'ਚ ਕਿਵੇਂ ਛੱਡ ਕੇ ਚਲਾ ਜਾਊਂਗਾ? ਮੈਂ ਇੱਥੇ ਖੜੂੰਗਾ, ਮੈਂ ਤੁਹਾਡੇ ਨਾਲ ਖੜੂੰਗਾ। ਜੇ ਤੁਸੀਂ ਮੇਰੇ ਕਰਕੇ ਖੜੇ ਹੋ ਤਾਂ ਮੈਂ ਵੀ ਨਾਲ ਖੜੂੰ। ਇਹ ਥੋੜੇ ਚਿਰ ਦੀਆਂ ਹੁੰਦੀਆਂ ਵਕਤੀ ਹਨੇਰੀਆਂ, ਨਿਕਲਿਆ ਹੈ ਨਾ ਸੂਰਜ ਫੇਰ। ਸੋ ਸੱਚ ਦਾ ਸੂਰਜ ਹਮੇਸ਼ਾ ਨਿਕਲ ਆਉਂਦਾ ਹੈ। ਆ ਜਿਹੜੀਆਂ ਵਕਤੀ ਹਨੇਰੀਆਂ ਉਹ ਲੰਘ ਜਾਣਗੀਆਂ ਇਹ। ਸੋ ਵੀਰੋ, ਅੱਜ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ ਆ, ਤੁਹਾਨੂੰ ਇਹ ਕਹਿਣ ਵਾਸਤੇ ਆਇਆ ਕਿ ਪੰਜਾਬ ਨੂੰ ਫਤਿਹਗੜ੍ਹ ਸਾਹਿਬ ਚੋਂ ਪਾਰਲੀਮੈਂਟ ਦੇ ਵਿੱਚ ਆਵਾਜ਼ ਦੀ ਲੋੜ ਹੈ। ਪੰਜਾਬ ਨੂੰ ਇਹ ਲੋੜ ਹੈ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਤੁਹਾਡਾ ਚੁਣਿਆ ਹੋਇਆ ਨੁਮਾਇੰਦਾ ਦਿੱਲੀ ਦੇ ਵਿੱਚ ਪਾਰਲੀਮੈਂਟ 'ਚ ਬੋਲੇ, ਉਹ ਕੁਰਬਾਨੀਆਂ ਬਾਰੇ ਗੱਲ ਕਰੇ, ਉਹ ਜਿਹੜੀਆਂ ਲੜਾਈਆਂ ਇਸ ਧਰਤੀ ਤੇ ਲੜੀਆਂ ਗਈਆਂ ਜ਼ੁਲਮ ਦੇ ਖਿਲਾਫ, ਉਹਨਾਂ ਬਾਰੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ, ਪਾਰਲੀਮੈਂਟ ਦੇ ਰਿਕਾਰਡ ਤੇ ਜਾਵੇ ਕਿ ਕਿਵੇਂ 5 ਸਾਲ ਤੇ 7 ਸਾਲ ਦੀ ਉਮਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਇੱਥੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਇਹ ਲੋੜ ਹੈ, ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ। ਅੱਜ ਪਹਿਲਾ ਦਿਨ ਹੈ ਪ੍ਰਚਾਰ ਦਾ, ਮੈਂ ਇਸ ਪਵਿੱਤਰ ਧਰਤੀ ਤੋਂ ਸ਼ੁਰੂ ਕਰਨ ਲੱਗਿਆ। ਅੱਜ ਕੱਲ੍ਹ ਅਸੀਂ ਇੰਟਰੋਡਕਸ਼ਨ ਕਰਾਈ ਸੀ, ਅੱਜ ਪਹਿਲਾ ਦਿਨ ਹੈ। ਸੋ ਵੀਰੋ, ਆ ਤੁਹਾਡਾ ਠਾਠਾ ਮਾਰਦਾ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਪੰਜਾਬ ਨੂੰ ਲੀਹ ਤੇ ਚੜ੍ਹਿਆ ਦੇਖ ਵੀ ਰਹੇ ਹੋ ਤੇ ਹੁਣ ਪੰਜਾਬ ਦੀ ਲੀਹ ਤੇ ਚੜ੍ਹੇ ਦੀ ਸਪੀਡ ਵੀ ਵਧਾਉਣਾ ਚਾਹੁੰਦੇ ਹੋ। 43,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਵੀ ਕਿਸੇ ਰਿਸ਼ਤੇਦਾਰੀ 'ਚ ਜਾਂ ਕਿਸੇ ਦੋਸਤ ਮਿੱਤਰ ਦੇ ਮੁੰਡੇ ਜਾਂ ਕੁੜੀ ਨੂੰ ਜ਼ਰੂਰ ਮਿਲੀ ਹੋਊਗੀ ਨੌਕਰੀ, ਤੇ ਪੈਸਾ ਇੱਕ ਨਹੀਂ ਲੱਗਿਆ ਹੋਊਗਾ, ਨਾ ਸਿਫਾਰਿਸ਼ ਲੱਗੀ ਹੋਊਗੀ। ਸਾਡੇ ਐਮਐਲਏ ਸਾਹਿਬਾਨ ਬੈਠੇ ਨੇ, ਇਹ ਸਾਡੇ ਐਮਐਲਏ ਸਾਹਿਬਾਨ ਰਾਏਕੋਟ ਤੋਂ ਐਮਐਲਏ ਨੇ, ਪਾਇਲ ਤੋਂ ਐਮਐਲਏ ਨੇ, ਸਾਡੇ ਤੁਹਾਡੇ ਇੱਥੋਂ ਸਰਹੰਦ ਤੋਂ ਐਮਐਲਏ ਨੇ, ਸਾਡੇ ਜੇ ਆਪਣਾ ਅਮਲੋਹ ਤੋਂ ਐਮਐਲਏ ਬੈਠੇ ਨੇ, ਬੱਸੀ ਪਠਾਣਾ ਵਾਲੇ ਐਮਐਲਏ ਬੈਠੇ ਨੇ, ਸਾਡੇ ਗੱਜਣ ਮਾਜਰਾ ਸਾਹਿਬ ਅਮਰਗੜ੍ਹ ਤੋਂ, ਉਹਨਾਂ ਦੇ ਪਰਿਵਾਰ ਆਇਆ ਹੋਇਆ ਹੈ। ਸਾਡੇ ਨਾਲ ਹੋਰ ਬਹੁਤ ਸਾਰੇ ਲੀਡਰ ਨੇ, ਸਾਡੇ ਖੰਨੇ ਤੋਂ ਐਮਐਲਏ ਬੈਠੇ ਨੇ। ਇਹ ਕੌਣ ਨੇ? ਇਹ ਤੁਹਾਡੇ ਚੁਣੇ ਹੋਏ ਨੇ, ਇਹ ਤੁਹਾਡੇ ਚੁਣੇ ਨੇ, ਆਮ ਘਰਾਂ ਦੇ ਨੇ। ਇਸੇ ਕਰਕੇ ਇਹ ਮੀਂਹ ਹਨੇਰੀਆਂ 'ਚ ਨਾਲ ਖੜਦੇ ਆ, ਕਿਉਂਕਿ ਆਪਾਂ ਇਹੋ ਜਿਹੇ ਮੀਂਹ ਹਨੇਰੀਆਂ ਬਹੁਤ ਆਪਣੇ ਸਿਰ ਤੇ ਝੱਲੇ ਨੇ, ਝੱਖੜ। ਸੋ ਇਸ ਕਰਕੇ ਮੈਂ ਤੁਹਾਨੂੰ ਫੇਰ ਇੱਕ ਵਾਰੀ ਵਿਸ਼ਵਾਸ ਦਿਵਾਉਣਾ, ਤੁਹਾਡੀਆਂ ਵੀ ਫਸਲਾਂ ਹੋਣਗੀਆਂ, ਤੁਹਾਨੂੰ ਚਿੰਤਾ ਵੀ ਹੋਊਗੀ ਕਿ ਕੀ ਹੋ ਗਿਆ ਹੋਊਗਾ, ਜਾ ਕੇ ਖੇਤ ਦੇਖਾਂਗੇ, ਕਣਕਾਂ ਵਿਛ ਗਈਆਂ ਹੋਣਗੀਆਂ ਜਾਂ ਨੁਕਸਾਨ ਹੋ ਗਿਆ ਹੋਊਗਾ, ਮੰਡੀਆਂ 'ਚ ਜਿਹੜਾ ਉਹ ਪਾਣੀ ਭਰ ਗਿਆ ਹੋਊਗਾ, ਪਰ ਕੋਈ ਗੱਲ ਨਹੀਂ, ਇਹ ਭੀੜਾਂ ਪੈਂਦੀਆਂ ਨੇ ਪੰਜਾਬ ਤੇ, ਪਹਿਲਾਂ ਵੀ ਬਹੁਤ ਭੀੜਾਂ ਪਈਆਂ ਨੇ। ਨੀਅਤ ਸਾਫ਼ ਹੋਵੇ ਫਿਰ ਪੰਜਾਬ ਜਿਹੜਾ ਉਹ ਪੂਰੇ ਮੁਲਕ ਨੂੰ ਰੋਟੀ ਖਵਾਉਣ ਵਾਲਾ ਪੰਜਾਬ ਹੈ। ਅਸੀਂ ਨੀਅਤਾਂ ਦੇ ਸਾਫ਼ ਬੰਦੇ ਹਾਂ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀ ਪ੍ਰੇਰਣਾ ਦਿੱਤੀ ਹੈ, ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੱਤੀ ਹੈ। ਸੋ ਇਸ ਕਰਕੇ ਆ ਛੋਟੀਆਂ ਮੋਟੀਆਂ ਹਨੇਰੀਆਂ ਤੋਂ, ਝੱਖੜਾਂ ਤੋਂ ਡਰਿਆ ਨਾ ਕਰੋ। ਆ ਕਿੰਨਾ ਕੁ ਸੀ ਲੰਘ ਗਿਆ ਨਾ, ਇਹ ਕਾਂਗਰਸੀ, ਅਕਾਲੀ, ਬੀਜੇਪੀ ਵਾਲੇ ਇਹੋ ਜਿਹੀਆਂ ਹਨੇਰੀਆਂ ਜਿਹੀਆਂ ਨੇ ਛੋਟੀ ਛੋਟੀਆਂ, ਇਹ ਐਂ ਲੰਘ ਜਾਣਗੀਆਂ।